ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਦੇ ਲਈ ਕੀਤਾ ਵੱਡਾ ਐਲਾਨ, ਜਿਸ ਦਾ ਖੇਤ ਉਸ ਦੀ ਰੇਤ ਸਕੀਮ ਤਹਿਤ ਕਿਸਾਨਾਂ ਨੂੰ ਖੁਦ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਰੇਤ ਚੁੱਕਣ ਦਾ ਦਿੱਤਾ ਅਧਿਕਾਰ ਖੇਤਰ। ਨਾਲ ਇਹ ਵੀ ਕਿਹਾ ਕਿ ਕਿਸਾਨ ਆਪਣੀ ਮਰਜ਼ੀ ਦੇ ਵਿੱਚੋਂ ਰੇਤ ਚੁੱਕ ਕੇ ਕਿਸੇ ਨੂੰ ਵੀ ਵੇਚ ਸਕਦੇ ਨੇ। ਤੇ ਉਸ ਦੇ ਨਾਲ ਸਰਕਾਰ ਨੇ ਐਲਾਨ ਕੀਤਾ ਕਿ ਫਸਲ ਬਰਬਾਦ ਹੋਣ ਵਾਲੇ ਖੇਤਾਂ ਵਾਲੇ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਮਿਲੇਗਾ। ਨਾਲ ਹੜ੍ਹ ਕਾਰਨ ਹੋਈ ਮੌਤ ਵਾਲੇ ਪਰਿਵਾਰ ਨੂੰ ਦਿੱਤਾ ਜਾਵੇਗਾ 4 ਲੱਖ ਰੁਪਏ ਦਾ ਮੁਆਵਜ਼ਾ। ਹੜ੍ਹਾਂ ਤੋਂ ਪੰਜਾਬੀਆਂ ਦੇ ਲਈ ਰਾਹਤ ਭਰੀ ਖਬਰ, ਡੈਮਾਂ ਤੇ ਦਰਿਆਵਾਂ ਦੇ ਵਿੱਚ ਘਟਣ ਲੱਗਿਆ ਪਾਣੀ ਦਾ ਪੱਧਰ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਘਟਿਆ, ਪਹਿਲਾਂ 1679 ਫੁੱਟ ਤੇ ਚੱਲ ਰਿਹਾ ਸੀ ਪਾਣੀ ਦਾ ਪੱਧਰ, ਇਸ ਵਕਤ 1677.39 ਫੁੱਟ ਤੇ ਚੱਲ ਰਿਹਾ ਪਾਣੀ। ਬਿਆਸ ਦਰਿਆ ਦੇ ਵਿੱਚ ਵੀ ਘਟਣ ਲੱਗਿਆ ਪਾਣੀ, 2.5 ਲੱਖ ਕਿਊਸਿਕ ਤੋਂ ਪਾਣੀ ਦਾ ਪੱਧਰ ਘਟ ਕੇ 1,64,000 ਕਿਊਸਿਕ ਤੇ ਆਇਆ। ਪਹਿਲਾਂ ਖਤਰੇ ਦੇ ਨਿਸ਼ਾਨ ਨੂੰ ਛੂਹ ਰਿਹਾ ਸੀ, ਹੁਣ ਯੈਲੋ ਅਲਰਟ ਦੇ ਕਰੀਬ ਵਹਿ ਰਿਹਾ ਬਿਆਸ ਦਰਿਆ ਦਾ ਪਾਣੀ। ਸਲਮਾਨ ਖਾਨ ਨੇ ਬਿਗ ਬੌਸ ਵੀਕਐਂਡ ਕਾ ਵਾਰ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ ਕੀਤਾ ਜ਼ਿਕਰ, ਕਿਹਾ ਜਦੋਂ ਕਿਸੇ ਵੀ ਥਾਂ ਦੇ ਉੱਪਰ ਆਫਤ ਆਉਂਦੀ ਆ, ਪੰਜਾਬ ਹਮੇਸ਼ਾ ਮਦਦ ਦੇ ਲਈ ਖੜਦਾ। ਜਿਹੜੇ ਕਿਸਾਨ ਸਾਡੇ ਲਈ ਅਨਾਜ ਉਗਾਉਂਦੇ ਨੇ, ਅੱਜ ਉਹਨਾਂ ਕੋਲੋਂ ਖੁਦ ਦੇ ਰਹਿਣ ਦੇ ਲਈ ਘਰ ਨਹੀਂ ਹਨ। ਸਿੱਖ ਕੌਮ ਨੂੰ ਸਮਾਜ ਸੇਵਾ, ਲੰਗਰ ਅਤੇ ਬਿਨਾਂ ਕਿਸੇ ਕਾਰਨ ਲੋਕਾਂ ਦੀ ਮਦਦ ਦੇ ਲਈ ਜਾਣਿਆ ਜਾਂਦਾ। ਹੁਣ ਸਾਡੀ ਵਾਰੀ ਹੈ ਕਿ ਅਸੀਂ ਆਪਣਾ ਹਿੱਸਾ ਪਾਈਏ, ਇਸ ਔਖੀ ਘੜੀ ਦੇ ਵਿੱਚ ਪੰਜਾਬ ਦੀ ਮਦਦ ਕਰੀਏ। ਹੜ੍ਹ ਪੀੜਤਾਂ ਦੇ ਲਈ ਸਰਕਾਰ ਦੇ ਐਲਾਨ ਤੋਂ ਇੱਕ ਵਾਰ ਫਿਰ ਕਿਸਾਨ ਹੋਏ ਨਾਰਾਜ਼। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪੰਜਾਬ ਕੈਬਨਿਟ ਮੀਟਿੰਗ ਦੇ ਵਿੱਚ ਹੋਏ ਫੈਸਲਿਆਂ ਦੇ ਉੱਪਰ ਚੁੱਕੇ ਵੱਡੇ ਸਵਾਲ। ਕਿਹਾ ਕਿਸਾਨਾਂ ਨੂੰ ਜਿਹੜਾ ਸਰਕਾਰ ਨੇ ਫੈਸਲਾ ਕੀਤਾ, ਸਰਕਾਰ ਨੂੰ ਰੇਤਾ ਚੁੱਕਣ ਦੀ ਤਰੀਕ 15 ਨਵੰਬਰ ਤੋਂ ਅੱਗੇ ਵਧਾਉਣੀ ਚਾਹੀਦੀ ਹੈ। ਕਿਸਾਨ ਆਗੂ ਸਰਵਣ ਪੰਧੇਰ ਦਾ ਕਹਿਣਾ ਹੈ ਕਿ ਉਸ ਵਕਤ ਤੱਕ ਕਈ ਖੇਤਾਂ ਦੇ ਵਿੱਚੋਂ ਤਾਂ ਪਾਣੀ ਨਹੀਂ ਸੁੱਕਣਾ। ਨਾਲ ਇਹ ਵੀ ਕਿਹਾ ਕਿ ਇਸ ਮੁਆਵਜ਼ੇ ਦੇ ਵਿੱਚ ਕਿਤੇ ਵੀ ਮਜ਼ਦੂਰਾਂ ਦਾ ਜ਼ਿਕਰ ਨਹੀਂ ਹੈ। ਨਾਲ ਇਹ ਵੀ ਕਿਹਾ ਕਿ 20,000 ਮੁਆਵਜ਼ਾ ਕਿਸਾਨਾਂ ਲਈ ਕਾਫੀ ਨਹੀਂ, ਕਈ ਫਸਲਾਂ ਨੇ ਜਿਹੜੀਆਂ ਸਾਲ ਭਰ ਦੀਆਂ ਨੇ, ਜਿਵੇਂ ਗੰਨੇ ਦੀ ਫਸਲ, ਉਹਨਾਂ ਦੇ ਲਈ 1 ਲੱਖ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਲੱਗੀ ਪਾਬੰਦੀ ਵਿਰੁੱਧ ਨੌਜਵਾਨਾਂ ਦਾ ਭਾਰੀ ਰੋਸ ਪ੍ਰਦਰਸ਼ਨ। ਕਾਠਮੰਡ ਦੇ ਵਿੱਚ ਸੰਸਦ ਭਵਨ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਪ੍ਰਦਰਸ਼ਨਕਾਰੀ। ਪੁਲਿਸ ਨੇ ਲਾਠੀ ਚਾਰਜ, ਹੰਝੂ ਗੈਸ ਅਤੇ ਰਬੜ ਦੀਆਂ ਗੋਲੀਆਂ ਦੀ ਕੀਤੀ ਵਰਤੋਂ। ਘੱਟੋ ਘੱਟ 16 ਪ੍ਰਦਰਸ਼ਨਕਾਰੀਆਂ ਦੀ ਮੌਤ, 100 ਤੋਂ ਵੱਧ ਹੋਏ ਜ਼ਖਮੀ। ਨੌਜਵਾਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਬੰਦੀ ਨੂੰ ਦੱਸਿਆ ਬੋਲਣ ਦੀ ਆਜ਼ਾਦੀ ਦੇ ਉੱਪਰ ਲੱਗੀ ਜਾ ਰਹੀ ਪਾਬੰਦੀ। ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੋਹਾਲੀ ਸਥਿਤ ਹਸਪਤਾਲ ਦੇ ਵਿੱਚ ਪਹੁੰਚ ਕੇ ਪੰਜਾਬ ਦੇ ਸੀਐਮ bhagwant mann ਦੀ ਸਿਹਤ ਦਾ ਹਾਲ ਜਾਣਿਆ। ਪਰਮਾਤਮਾ ਅੱਗੇ ਉਹਨਾਂ ਦੀ ਸਿਹਤ ਜਲਦੀ ਠੀਕ ਹੋਣ ਦੀ ਕੀਤੀ ਅਰਦਾਸ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਹਰਿਆਣਾ ਸਰਕਾਰ ਪੰਜਾਬ ਦੇ ਬਿਲਕੁਲ ਨਾਲ ਖੜੀ ਹੈ।
ਰੂਸ ਨੇ ਯੂਕਰੇਨ ਦੀ ਰਾਜਧਾਨੀ ਕੀਵ ਦੇ ਉੱਪਰ ਕੀਤਾ ਵੱਡਾ ਹਮਲਾ। ਕੀਵ ਦੇ ਉੱਪਰ 805 ਡਰੋਨ ਅਤੇ 13 ਮਿਜ਼ਾਈਲਾਂ ਦਾਗੀਆਂ। ਮੰਤਰੀ ਮੰਡਲ ਦੀ ਸਰਕਾਰੀ ਇਮਾਰਤ ਨੂੰ ਬਣਾਇਆ ਗਿਆ ਨਿਸ਼ਾਨਾ। ਹਮਲੇ ਦੇ ਵਿੱਚ ਇੱਕ ਬੱਚੇ ਸਣੇ 3 ਲੋਕਾਂ ਦੀ ਹੋਈ ਮੌਤ। ਯੂਕਰੇਨ ਦੀ ਹਵਾਈ ਸੈਨਾ ਨੇ ਇਸ ਜੰਗ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਦੱਸਿਆ। ਯੁਵਰਾਜ ਸਿੰਘ ਨੇ ਹੜ੍ਹਾਂ ਦੌਰਾਨ ਰਾਹਤ ਕਾਰਜਾਂ ਦੀ ਅਗਵਾਈ ਕਰਨ ਵਾਲੀ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਦੀ ਕੀਤੀ ਤਾਰੀਫ। ਕਿਹਾ, ਆਈਏਐਸ ਸਾਕਸ਼ੀ ਸਾਹਨੀ ਵਰਗੀਆਂ ਸ਼ਖਸੀਅਤਾਂ ਸਾਨੂੰ ਹੌਸਲਾ ਦਿੰਦੀਆਂ ਨੇ। ਉਹ ਸਭ ਤੋਂ ਵੱਧ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੌਜੂਦ ਰਹੇ, ਕਾਰਵਾਈ ਕੀਤੀ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਉਹਨਾਂ ਕਿਹਾ ਕਿ ਮੈਂ ਕਾਮਨਾ ਕਰਦਾ ਇਸੇ ਤਰੀਕੇ ਦੇ ਨਾਲ ਪੰਜਾਬ ਦੀ ਸੇਵਾ ਕਰਦੇ ਰਹਿਣਗੇ। ਅਮਰੀਕਾ ਨੇ ਵੀਜ਼ਾ ਨਿਯਮਾਂ ਦੇ ਵਿੱਚ ਕੀਤਾ ਵੱਡਾ ਬਦਲਾਅ। ਹੁਣ ਸਾਰੇ ਬਿਨੈਕਾਰਾਂ ਨੂੰ ਆਪਣੀ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਰਹਿ ਕੇ, ਕਾਨੂੰਨੀ ਰਿਹਾਇਸ਼ੀ ਸਥਾਨ ਦੇ ਉੱਪਰ ਰਹਿ ਕੇ ਵੀਜ਼ਾ ਇੰਟਰਵਿਊ ਦੇਣੇ ਪੈਣਗੇ। ਇਸ ਦਾ ਮਤਲਬ ਭਾਰਤੀ ਨਾਗਰਿਕ ਹੁਣ ਥਾਈਲੈਂਡ, ਸਿੰਗਾਪੁਰ ਜਾਂ ਫਿਰ ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ B1 ਕਾਰੋਬਾਰੀ ਜਾਂ ਫਿਰ B2 ਸੈਲਾਨੀ ਵੀਜ਼ੇ ਦੀ ਇੰਟਰਵਿਊ ਨਹੀਂ ਦੇ ਸਕਣਗੇ। ਭਾਰਤ ਵਿੱਚ ਵੀਜ਼ਾ ਦੀ ਇੰਟਰਵਿਊ ਦਾ ਇੰਤਜ਼ਾਰ ਬਹੁਤ ਲੰਬਾ ਹੈ, ਕਈ ਵਾਰ 3 ਸਾਲ ਤੱਕ ਦਾ। ਬਹੁਤ ਸਾਰੇ ਜਿਹੜੇ ਬਿਨੈਕਾਰ ਸੀ ਇੰਟਰਵਿਊ ਦੇਣ ਲਈ ਵਿਦੇਸ਼ ਜਾਂਦੇ ਸੀ, ਜਿਹੜੇ ਕਿ Thailand, Bangkok, Singapore, Frankfurt, Brazil ਵਰਗੇ ਦੇਸ਼ਾਂ ਦੇ ਵਿੱਚ ਜਾ ਕੇ ਇੰਟਰਵਿਊ ਦੇਣ ਜਾਂਦੇ ਸੀ, ਪਰ ਹੁਣ ਇਹਨਾਂ ਨੂੰ ਵੱਡਾ ਝਟਕਾ ਲੱਗ ਚੁੱਕਿਆ ਹੈ। ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਹੈਰੋਇਨ ਤਸਕਰੀ ਕਾਰਟੇਲ ਦਾ ਕੀਤਾ ਗਿਆ ਪਰਦਾਫਾਸ਼। 8 ਕਿਲੋਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ। ਛਾਪੇਮਾਰੀ ਦੌਰਾਨ ਗਿਰੋਹ ਦੇ 5 ਮੈਂਬਰਾਂ ਨੂੰ ਕੀਤਾ ਗ੍ਰਿਫਤਾਰ। ਹੈਂਡਲਰਾਂ, ਸਪਲਾਈ ਚੇਨਾਂ ਅਤੇ ਵਿੱਤੀ ਨੈਟਵਰਕਾਂ ਦੀ ਪਛਾਣ ਦੇ ਲਈ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।